ਸਾਡਾ ਇਹੀ ਹਾਲਾਤ ਹੈ ਸ਼ਰੇਆਮ। ਸਿੱਧਾ ਦੇਖੋ, ਇੱਧਰ ਦੇਖੋ ਮਾੜਾ।
ਕੋਈ ਪਿੰਡ 'ਚ ਤੇ ਏਡੀ ਪਾਰਟੀ ਹੈ ਨਹੀਂ, ਜਿੱਧਰ ਪਾਣੀਆਂ ਨੇ ਪਿੰਡ ਸਾਰੇ ਇੱਕੋ ਪਾਸੇ ਪਾ ਦੇਣੀਆਂ ਨੇ।
ਤੁਸੀਂ ਕੈਂਡੀਡੇਟ ਦੇਖੋਗੇ ਕਿ ਪਾਰਟੀ ਦੇਖ ਕੇ ਵੋਟ ਪਾਓਗੇ?
ਨਵੀਂ ਵੀ ਦੇਖ ਲਈ, ਨਵੀਂ ਨੂੰ ਖੁਦ ਪਹਿਲੀ ਵੋਟ ਨਵੀਂ ਨੂੰ ਪਾਈ ਸੀਗੀ।
ਆਪਾਂ ਨੂੰ ਸੱਚੀ ਗੱਲ ਅਸੀਂ ਕੋਈ ਵੀ ਚੰਗੀ ਨਹੀਂ ਲੱਗਦੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ, congress, akalidal, bjp ਕਿ ਆਮ ਆਦਮੀ ਪਾਰਟੀ?
ਨਹੀਂ, ਕਰਿਆ ਤਾਂ ਹੈ ਭਗਵੰਤ ਮਾਨ ਨੇ ਕਾਫੀ ਕੰਮ, ਵਧੀਆ ਵੀ ਕਰੇ ਨੇ।
ਗੱਲ ਤਾਂ ਜਾਂਦੀ ਹੈ ਸੈਂਟਰ 'ਚ bjp ਨੂੰ ਲਾਈਕ ਨਹੀਂ ਕਰਦਾ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੇੜੇ ਆ ਚੁੱਕੀਆਂ ਨੇ। ਵੱਖ-ਵੱਖ ਪਾਰਟੀਆਂ ਦੀ ਰਾਏ ਲੈਣ ਲਈ ਪਹੁੰਚਿਆ ਪਿੰਡ ਦਾਲੂ ਮਾਜਰਾ ਦੇ ਵਿੱਚ। ਜਾਣਾਂਗੇ ਨੌਜਵਾਨ ਤੇ ਬਜ਼ੁਰਗ ਬੈਠੇ ਨੇ ਕਿ ਕਿਹੜੀ ਪਾਰਟੀ ਪਸੰਦ ਹੈ। ਕੀ ਨਾਮ ਹੈ ਵੀਰੇ?
ਮੇਰਾ ਨਾਮ ਅਰਸ਼ਦੀਪ ਸਿੰਘ ਆ।
ਅਰਸ਼ਦੀਪ, ਕਿਹੜੀ ਪਾਰਟੀ ਪਸੰਦ ਹੈ? ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚ, ਕਿਹੜੀ ਚੰਗੀ ਲੱਗਦੀ ਹੈ?
ਆਪਾਂ ਨੂੰ ਸੱਚੀ ਗੱਲ ਅਸੀਂ ਕੋਈ ਵੀ ਚੰਗੀ ਨਹੀਂ ਲੱਗਦੀ।
ਉਹ ਕਾਹਤੋਂ?
ਸਾਡੇ ਪਿੰਡ 'ਚ ਆਪ ਦੇਖ ਲਓ, ਕੋਈ ਵੀ ਨੋ ਕੋਈ ਸਰਕਾਰੀ ਨੌਕਰੀ ਨਹੀਂ, ਕੋਈ ਸਹੂਲਤ ਨਹੀਂ, ਕੋਈ ਗਰਾਊਂਡ ਨਹੀਂ, ਕੁਛ ਨਾ ਕੋਈ ਨੌਜਵਾਨੀ ਵਾਸਤੇ ਕੁਛ ਨਹੀਂ ਹੈਗਾ।
ਅੱਛਾ।
ਹੂੰ, ਇਸ ਗੱਲੋਂ ਆਪਾਂ ਕਿਸੇ ਨੂੰ
ਜਿਵੇਂ ਭਗਵੰਤ ਮਾਨ ਨੂੰ ਨੌਕਰੀਆਂ ਦੇ ਰਹੇ ਨੇ, ਇੱਧਰੋਂ ਮਿਲੀ ਨਹੀਂ ਕਿਸੇ ਨੂੰ ਵੀ?
ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ ਜੀ।
ਅੱਛਾ।
ਹੂੰ।
ਵੋਟ ਤਾਂ ਕਿਤੇ ਪਾਉਣੀ ਹੁੰਦੀ ਹੈ ਫਿਰ?
ਵੋਟ ਫਿਰ ਨੋਟਾਂ ਤੇ ਹੀ ਪਾਵਾਂਗੇ, ਹੋਰ ਤਾਂ ਕਿਤੇ ਪਾਉਂਦੇ ਨਹੀਂ।
ਅੱਛਾ, ਚਾਰਾਂ ਚੋਂ ਕੋਈ ਪਸੰਦ ਨਹੀਂ?
ਉਹ ਕਹਿੰਦੇ ਬ- ਬਸ ਵਾ ਇਹਨਾਂ ਦੇ ਆਹੀ ਸੀ, ਪਿੰਡਾਂ 'ਚ ਆਉਂਦੇ ਆ, ਫਾਰਮ ਭਰਨ ਆਉਂਦੇ ਆ ਫਲਾਣ, ਕੋਈ ਨਹੀਂ ਇੱਥੇ ਵੜਿਆ। ਜੇ ਆਉਂਦਾ ਤੇ ਉਹ ਗੁਰਦੁਆਰੇ ਤੋਂ ਉੱਧਰ ਉੱਧਰ ਹੀ ਮੁੜ ਜਾਂਦਾ, ਨਾ ਕੋਈ ਲੌਸਮੈਂਟ ਹੁੰਦੀ ਆ ਪਿੰਡ 'ਚ, ਨਾ ਕੋਈ ਵਾਸਤਾ, ਨਾ ਕੋਈ ਗੱਲ, ਨਾ ਕੋਈ ਬਾਤ।
ਅੱਛਾ, ਜਿਹੜੀਆਂ ਪਹਿਲਾਂ ਚਾਰ ਆਪਣੀਆਂ akalidal ਤੇ congress ਦੀਆਂ ਸਰਕਾਰਾਂ ਰਹੀਆਂ ਨੇ ਪੰਜਾਬ ਦੇ ਅੰਦਰ, ਉਹਦੇ ਨਾਲੋਂ ਵੀ ਨਹੀਂ ਕੋਈ ਫਰਕ ਲੱਗ ਰਿਹਾ ਤੁਹਾਨੂੰ ਇਹਦਾ ਨਵੀਂ ਧਿਰ ਦਾ?
ਇਹਦਾ ਉਦੋਂ ਪਹਿਲਾਂ ਪਹਿਲਾਂ ਇਹਦੀ ਹਵਾ ਸੀਗੀ ਵੀ ਇਹ ਕਰੂ ਕੁਛ, ਪਰ ਇਹ ਤਾਂ ਉਹਨਾਂ ਨਾਲ ਵੀ ਨਸ਼ਾ ਹੀ ਬਹੁਤ ਵੱਧ ਗਿਆ, ਕੀ ਦ- ਦੱਸੀ ਤੁਹਾਨੂੰ। ਹੁਣ ਹਰੇਕ ਪਿੰਡ 'ਚ, ਹਰੇਕ ਗਲੀ 'ਚ, ਹਰੇਕ ਘਰ 'ਚ ਨਸ਼ਾ ਹੀ ਹੈ, ਕੋਈ ਕੰਟਰੋਲ ਨਹੀਂ, ਕੋਈ ਕੁਛ ਨਹੀਂ।
ਆਮ ਆਦਮੀ ਪਾਰਟੀ ਦੇ ਐਮਐਲਏ ਵਿਧਾਨ ਸਭਾ 'ਚ ਕਹਿ ਰਹੇ ਨੇ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ ਤਾਂ ਨੌਜਵਾਨ ਨਸ਼ੇ ਨਾਲ ਬਚਣਗੇ, ਲੱਗਦਾ ਤੁਹਾਨੂੰ?
ਪੋਸਤ ਦੀ ਖੇਤੀ ਕਹਿਣ ਨੂੰ ਤਾਂ ਆਸਾਨ ਕਹਿ ਦਈਦੀ ਹੈ, ਇੱਕ ਤਾਂ ਉਹ ਵੀ ਨਸ਼ਾ ਹੀ ਹੈ, ਉਹ ਲੱਗਿਆ ਵੀ ਮਾੜਾ, ਉਹਦਾ ਜੀਭ ਤੇ ਧਰਿਆ ਮਾੜਾ।
ਠੀਕ।
ਹੂੰ, ਆਪਾਂ ਇਹਦੇ ਇਹਦੇ ਹੱਕ 'ਚ ਵੀ ਨਹੀਂ ਹੈਗੇ।
ਅੱਛਾ, thank you ਵੀਰੇ। ਕੀ ਨਾਮ ਹੈ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਤੁਹਾਨੂੰ ਕਿਹੜੀ ਪ- ਪ- ਪਸੰਦ ਹੈ ਜਿਹੜੀਆਂ ਚਾਰ ਮੁੱਖ ਪਾਰਟੀਆਂ ਨੇ ਇਸ ਵਕਤ ਪੰਜਾਬ ਦੇ ਵਿੱਚ, ਕਿਉਂਕਿ ਪ੍ਰਧਾਨ ਮੰਤਰੀ ਦਾ ਮਸਲਾ ਹੈ?
ਪਾਰਟੀ ਤਾਂ ਕੋਈ ਵੀ ਨਹੀਂ ਪਸੰਦ ਹੈਗੀ ਸਾਨੂੰ ਜੀ।
ਤੁਹਾਨੂੰ ਕਿਉਂ ਨਹੀਂ ਪਸੰਦ?
ਕੰਮ ਤਾਂ ਕੋਈ ਚੱਜ ਦੇ ਕਰ ਨਹੀਂ ਰਹੇ ਉਹ।
ਜਾਂ ਨੌਜਵਾਨਾਂ ਨੇ ਖਾਸ ਤੌਰ ਤੇ ਜ਼ਿਆਦਾ ਯਕੀਨ ਕਰਿਆ ਸੀ ਨਵੀਂ ਪਾਰਟੀ ਦੇ ਉੱਤੇ, ਤੇ ਦੋ ਸਾਲਾਂ ਦੇ ਵਿੱਚ ਲੱਗਦਾ ਨਹੀਂ ਕੁਛ ਉਹਨੇ ਵੀ ਕੀਤਾ ਹੈ?
ਨਹੀਂ, ਕਰਿਆ ਤਾਂ ਹੈ ਭਗਵੰਤ ਮਾਨ ਨੇ ਕਾਫੀ ਕੰਮ, ਵਧੀਆ ਵੀ ਕਰੇ ਨੇ, ਅਤੇ ਥੋੜ੍ਹੇ ਜਿਹੇ ਕੰਮ ਗਲਤ ਵੀ ਹੈਗੇ ਨੇ ਵਿੱਚ।
ਗਲਤ ਦੱਸੋ।
ਗਲਤ ਹੁਣ
ਕੋਈ ਦੱਸੋ ਇੱਕ ਅੱਧਾ।
ਗਲਤ ਕੰਮ ਬਥੇਰੇ ਕਰੇ ਨੇ, ਜਿਵੇਂ ਹੁਣ ਨਜਾਇਜ਼, ਜਿਵੇਂ ਹੁਣ ਕਿਵੇਂ ਦੱਸਾਂ, ਮੇਰੇ ਤੋਂ ਬੋਲਿਆ ਨਹੀਂ ਜਾਂਦਾ।
ਨਹੀਂ, ਫਿਰ ਵੀ ਕੋਈ ਇੱਕ ਕੰਮ। ਆ ਭਾਨੇ ਸਿੱਧੂ ਵਾਲਾ ਕਹਿ ਰਹੇ ਹੋ?
ਹਾਂਜੀ, ਜਿਵੇਂ ਭਾਨੇ ਸਿੱਧੂ ਵਾਲੇ ਜੀ।
ਹੂੰ, ਅੱਛਾ। ਤੇ ਬਾਕੀ ਫਿਰ ਜਿਵੇਂ ਮੈਂ ਚ- ਮਤਲਬ ਪਿਛਲੀਆਂ ਪਾਰਟੀਆਂ ਸੀਗੀਆਂ ਜਿਹੜੇ ਲੋਕਾਂ ਨੇ ਦੇਖੀਆਂ, akalidal, congress, ਉਦੋਂ ਮੰਨਦੇ ਹੋ ਵੀ ਠੀਕ ਸੀਗਾ ਕਿ ਉਦੋਂ ਵੀ ਨਹੀਂ ਸੀ ਠੀਕ ਕੰਮ?
ਨਹੀਂ, ਉਦੋਂ ਤਾਂ ਬੜਾ ਮਾੜਾ ਹਾਲ ਸੀ ਜੀ, ਹੁਣ ਥੋੜ੍ਹਾ ਜਿਹਾ ਸੁਧਾਰ ਹੈਗਾ।
ਹੂੰ ਹੂੰ ਤੇ ਅੱਗੇ ਤਿੰਨ ਸਾਲ ਪਏ ਨੇ, ਲੱਗਦਾ ਵੀ ਆਊਗਾ ਸੁਧਾਰ?
ਦੇਖੋ ਹੁਣ ਆਉਣ ਵਾਲੇ ਸਮੇਂ 'ਚ ਕੀ ਬਣਦਾ ਜੀ।
ਹੂੰ ਤੁਹਾਡੇ ਯਾਰ ਆਸ-ਪਾਸ ਤੁਹਾਡੇ ਯਾਰ ਦੋਸਤ ਹੋਣਗੇ, ਨਾਲ ਪੜ੍ਹੇ ਨੇ, ਕਿਸੇ ਨੂੰ ਵੀ ਨੌਕਰੀ ਨਹੀਂ ਮਿਲੀ?
ਨਹੀਂ ਨਹੀਂ, ਕਿਸੇ ਨੂੰ ਨੌਕਰੀ ਮਿਲੀ।
ਠੀਕ ਹੈ, ਫਿਰ ਹੱਲ ਕੀ ਹੈ ਇਹਦਾ?
ਹੱਲ ਤਾਂ ਕੋਈ ਵੀ ਨਹੀਂ ਹੈ ਜੀ।
ਫਿਰ ਕੋਈ ਆਪਣਾ ਰੁਜ਼ਗਾਰ ਕਰ ਰਹੇ ਹੋ ਕਿ ਬਾਹਰ ਦੀ ਤਿਆਰੀ ਹੈ?
ਨਹੀਂ, ਆਪਣੇ ਰੁਜ਼ਗਾਰ ਕਰ ਰਹੇ ਹਾਂ, ਹੁਣ ਬਾਹਰ ਦੀ ਤਿਆਰੀ ਹੀ ਹੈ, ਇੱਥੇ ਤਾਂ ਕੁਛ ਵੀ ਨਹੀਂ ਬਚਿਆ।
ਹੂੰ ਹੂੰ ਤੇ ਸਰਕਾਰ ਤੋਂ ਉਮੀਦ ਨਹੀਂ ਕੋਈ?
ਸਰਕਾਰ ਤੋਂ ਕੋਈ ਉਮੀਦ ਨਹੀਂ ਹੈ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਸਿੰਘ ਜੀ।
ਅ, ਲੋਕ ਸਭਾ ਚੋਣਾਂ ਆ ਰਹੀਆਂ ਨੇ ਅੱਗੇ, ਕੈਂਡੀਡੇਟ ਦਾ ਅਨਾਉਂਸ ਜਦੋਂ ਹੋ ਗਿਆ, ਚਲੋ ਫਿਰ ਤੁਸੀਂ ਕੈਂਡੀਡੇਟ ਦੇਖੋਗੇ ਕਿ ਪਾਰਟੀ ਦੇਖ ਕੇ ਵੋਟ ਪਾਓਗੇ?
ਦੇਖੋ ਜੀ, ਪਹਿਲਾਂ ਤਾਂ ਗੱਲ ਇਹ ਹੈ ਵੀ ਜਿਹੜੀ ਸਾਡੀ ਹੈ ਲੋਕ ਸਭਾ ਦੀ ਸੀਟ ਹਾਲੇ ਅਨਾਉਂਸ ਨਹੀਂ ਹੋਈ ਕਿਹੜਾ ਕੈਂਡੀਡੇਟ ਹੈ।
ਹੂੰ ਹੂੰ
ਬੰਦੇ 'ਤੇ ਵੀ ਡਿਪੈਂਡ ਕਰਦਾ, ਕਿਉਂਕਿ ਸਾਡੇ ਪੁਰਾਣੇ ਬੰਦੇ ਬੜੇ ਸੂਝਵਾਨ ਨੇ, ਭਾਵੇਂ ਉਹ akalidal 'ਚੋਂ ਨੇ, ਭਾਵੇਂ congress 'ਚੋਂ ਨੇ, ਅਤੇ ਨਵਾਂ ਬੰਦਾ ਕੋਈ ਵੀ ਆ ਉਹਨੂੰ ਦੇਖ ਕੇ ਵੋਟ ਪਾਵਾਂਗੇ। ਬਾਕੀ ਗੱਲ ਤਾਂ ਜਾਂਦੀ ਹੈ ਸੈਂਟਰ 'ਚ bjp ਨੂੰ ਲਾਈਕ ਨਹੀਂ ਕਰਦੇ ਉਹ ਕਿਸਾਨਾਂ ਕਰਕੇ, ਕਿਸਾਨਾਂ ਨਾਲ ਜੋ ਧਰੋਹ ਹੋਇਆ ਉਹ ਬਹੁਤ ਗਲਤ ਹੋਇਆ।
ਹੂੰ ਐਤਕੀ ਤੁਹਾਨੂੰ ਲੱਗਦਾ ਵੀ bjp ਫਿਰ ਲੈ ਜਾਊਗੀ ਕਿ ਨਹੀਂ?
ਮੇਰੇ ਹਿਸਾਬ ਨਾਲ ਤਾਂ ਨਹੀਂ, ਪੰਜਾਬ ਦੇ ਵਿੱਚ bjp ਨਹੀਂ ਆਏਗੀ।
ਜਿਹੜਾ india ਗੱਠਜੋੜ ਬਣਿਆ ਉਹ ਫਿਰ ਟੱਕਰ ਦੇ ਲੂਗਾ bjp ਨੂੰ, ਲੱਗਦਾ?
ਦੇਖੋ, ਜੇ ਗੱਠਜੋੜ ਸਕਸੈਸਫੁਲ ਰਿਹਾ, ਸਾਰੇ ਇਕਜੁੱਟਤਾ ਨਾਲ ਲੜਨਗੇ ਲੜਾਈ, ਤਾਂ ਹਾਸਲ ਹੋ ਸਕਦੀ ਹੈ।
ਤੁਸੀਂ ਇੱਥੋਂ ਦੀ ਗੱਲ ਕਰ ਰਹੇ ਹੋ, ਡਾਕਟਰ ਅਮਰ ਸਿੰਘ ਜਿਹੜੇ ਐਮਪੀ ਨੇ ਹਨਾ ਇੱਥੇ, ਤੇ ਪਹਿਲਾਂ ਆਏ ਨੇ ਪਿੰਡ 'ਚ ਹੁਣ ਕਦੇ?
ਨਹੀਂ, ਉਹ ਨਹੀਂ ਆਈ ਜੀ,
ਸਾਰੇ ਪਿੰਡ ਵਾਲੇ ਕਹਿੰਦੇ ਨੇ ਅਸੀਂ ਤਾਂ ਦੇਖੇ ਨਹੀਂ ਹੈਗੇ।
ਦੇਖੀ ਨਹੀਂ, ਅਸੀਂ ਆਪ ਨਹੀਂ ਦੇਖਿਆ, ਕਦੇ ਮੁਲਾਕਾਤ ਹੀ ਨਹੀਂ ਹੋਈ ਕੋਈ।
ਹੂੰ
ਸਾਨੂੰ ਕੋਈ ਉਹਨਾਂ ਦੇ ਫੰਡਾਂ ਦੇ ਵਿੱਚ ਕੋਈ ਕਿਸੇ ਕਿਸਮ ਦੀ ਪਿੰਡ ਦੇ ਵਿੱਚ ਕੋਈ ਰਿਲੀਫ ਨਹੀਂ ਮਿਲੀ ਕੋਈ ਵੀ। ਨਹੀਂ ਤੇ ਘੱਟ ਤੋਂ ਘੱਟ ਪੰਜ ਕਰੋੜ ਸਾਲ ਦਾ ਉਹਨਾਂ ਨੂੰ ਆਉਂਦਾ, ਥੋੜ੍ਹਾ ਥੋੜ੍ਹਾ ਕਰਕੇ ਕਿਸੇ ਕਿਸੇ ਮਤਲਬ ਪਿੰਡ ਦੇ ਵਿੱਚ ਉਹਨਾਂ ਦਾ ਹਿੱਸਾ ਜਾਣਾ ਚਾਹੀਦਾ। ਸਾਡੇ ਪਿੰਡ 'ਤੇ ਖਾਸ ਕਰਕੇ ਤਿੰਨੇ ਸਮੈਸਟਰਾਂ ਦੇ ਵਿੱਚ ਅਸੀਂ ਤਿੰਨ ਦੌਰ ਦੇਖੇ ਨੇ, ਐਮ ਪੀ ਕੋਰਟ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਕੁਛ ਨਹੀਂ ਆਇਆ।
ਹੂੰ ਫਿਰ ਜਦੋਂ ਵੋਟਾਂ ਲੈਣ ਆਉਂਦੇ ਨੇ, ਹੁਣ ਐਮਪੀ ਦੀਆਂ ਵੋਟਾਂ ਆ ਗਈਆਂ, ਫਿਰ ਫਿਰ ਤੁਸੀਂ ਵਿਸ਼ਵਾਸ ਕਿਵੇਂ ਕਰਦੇ ਹੋ, ਕਿਤੇ ਵਿਸ਼ਵਾਸ ਕਰੋਗੇ?
ਵਿਸ਼ਵਾਸ ਪਹਿਲਾਂ ਪਾਰਟੀ ਨਾਲ ਜੁੜੇ ਸੀਗੇ ਮੋਹਤਬਰ ਬੰਦੇ, ਕੁਛ ਆਪਣੇ ਰਿਲੇਸ਼ਨ ਹੁੰਦੇ ਨੇ, ਉਹਨਾਂ ਕਰਕੇ ਵੋਟ ਪੈਂਦੀ ਹੈ।
ਅਤੇ ਹੁਣ ਅੱਗੋਂ ਹੁਣ ਆਪਣੇ ਦੌਰ ਚੇਂਜ ਹੋ ਗਿਆ, ਸੋਚਣ 'ਤੇ ਮਜਬੂਰ ਹੋ ਗਿਆ ਹਰ ਬੰਦਾ ਵੀ ਸੋਚ ਕੇ ਵੋਟ ਪਾਈਏ।
ਅੱਛਾ, ਮਤਲਬ ਤੁਸੀਂ ਜੇ ਕੈਂਡੀਡੇਟ ਦੇਖੋਗੇ, ਜੇ ਪਾਰਟੀ ਦੀ ਗੱਲ ਕਰੀ ਜਾਵੇ, ਪਾਰਟੀ ਵੀ ਦੇਖਣੀ ਪੈਂਦੀ ਹੈ ਕਈ ਵਾਰ, ਪਾਰਟੀ ਕਿਹੜੀ ਪਸੰਦ ਆਈ ਆ ਹੁਣ ਤੱਕ? ਤੁਸੀਂ ਸਾਰੀਆਂ ਦੇਖ ਲਈਆਂ ਹੋਈਆਂ ਨੇ।
ਜੇ ਤਾਂ ਗੱਠਜੋੜ ਸਕਸੈਸਫੁਲ ਹੋਇਆ ਫਿਰ ਗੱਠਜੋੜ ਨੂੰ ਵੋਟ ਪਾਵਾਂਗੇ।
ਨਹੀਂ, ਗੱਠਜੋੜ ਦੇ ਵਿੱਚੋਂ ਫਿਰ ਪੰਜਾਬ ਦੇ ਵਿੱਚ ਤਾਂ ਨਹੀਂ ਹੋਣਾ ਹੈਗਾ, ਆਮ ਆਦਮੀ ਤੇ congress ਅਲੱਗ-ਅਲੱਗ ਲੜਨਗੇ ਪੰਜਾਬ 'ਚ ਤਾਂ।
ਲੜਨਗੇ, ਉਹਦੇ ਵਿੱਚ ਬੰਦਾ ਦੇਖਿਆ ਜਾਏਗਾ।
ਅੱਛਾ
ਹਾਂਜੀ, ਕੈਂਡੀਡੇਟ ਦੇਖਿਆ ਜਾਏਗਾ।
ਅੱਛਾ, ਮਤਲਬ ਦੋਵਾਂ 'ਚੋਂ ਤੁਸੀਂ ਇੱਕ ਨੂੰ ਚੁਣੋਗੇ।
ਹਾਂਜੀ ਹਾਂ।
ਧੰਨਵਾਦ। ਕੀ ਨਾਮ ਹੈ ਜੀ?
ਹਰਵਿੰਦਰ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਯਾਰ ਬੰਦੇ ਦੇਖ ਕੇ ਵੋਟ ਪਾਣੀ ਪੈਂਦੀ ਹੈ। ਜਿਵੇਂ ਹੁਣ ਵਿਆਜ ਕੀ ਬੰਦਾ ਦੇ ਕੇ ਵੋਟ ਪਾਈ ਆਪਾਂ ਨੇ, ਚਲੋ ਗਾਂਹ ਵੀ ਬੰਦਾ ਦੇ ਕੇ ਵੋਟ ਪਾਵਾਂਗੇ। ਜਿਹੜੀ ਮਰਜ਼ੀ ਸਰਕਾਰ ਆ ਜੇ, ਹਾਲਾਤ ਤੇ ਵੀ ਆਹੀ ਰਹਿਣੇ ਜਿਹੜੇ ਪਿੰਡਾਂ ਦੇ ਜਿਹੜੇ ਹੁਣ ਹੈਗੇ ਆ। ਜਿਹੜੀ ਮਰਜ਼ੀ ਆ ਜੇ ਸਰਕਾਰ, congress ਅਕਾਲੀ ਜਿਹੜੀ ਮਰਜ਼ੀ ਆ ਜੇ, ਭਾਵੇਂ bjp ਆ ਜੇ। ਜਿਹੜੇ ਆਹ ਦੇ ਲੈ ਤਾਂ ਮਾੜਾ ਕੈਮਰਾ ਮਾਰ ਕੇ ਦਿਖਾਓ, ਸਾਡਾ ਇਹੀ ਹਾਲਾਤ ਰਹਿਣਾ। ਦੇਖੋ ਸ਼ਰੇਆਮ ਸਿੱਧਾ ਦੇਖੋ, ਇੱਧਰ ਦੇਖੋ ਮਾੜਾ ਦੇਖੋ, ਨਾਲੀ ਮੂਵੀ ਬਣਾ ਲਓ ਸਿੱਧੀ। ਆਹ ਦੇਖੋ, ਅੱਜ ਸਭ ਤੋਂ ਪਿਛੋਕੜ ਪਿੰਡ ਸਾਡਾ ਇਹੀ ਹੈ। ਸਭ ਕੁਝ ਵਾਧੂ ਗਰਾਂਟਾਂ ਆਉਂਦੀ ਸਾਡੇ ਪਿੰਡ 'ਚ। ਕੋਈ congress ਦਾ ਰੋਲ ਨਹੀਂ, ਨਾ ਕੋਈ ਅਕਾਲੀ ਦਾ, ਨਾ ਕੋਈ ਇਹਦਾ ਭਗਵੰਤ ਮਾਨ ਦਾ। ਪੈਸੇ ਖੁੱਲ੍ਹੇ ਦਿੰਦੇ ਆ ਵੀਰ ਸਾਰੇ ਹੀ। ਅੱਗੋਂ ਲਾਣੇ ਸਰਪੰਚਾਂ ਨੇ ਆ, ਮੈਂਬਰ ਲਾਣੇ ਆ, ਅਤੇ ਜਿਹੜੀ ਮਰਜ਼ੀ ਆ ਜੇ ਵੀਰ, ਹਾਲਾਤ ਇਹੀ ਰਹਿਣੇ ਆ।
ਤੁਸੀਂ ਕਹਿੰਦੇ ਵੀ ਅੱਗੇ ਇਹਨਾਂ ਨੇ ਲਾਉਣੇ ਹੁੰਦੇ ਨੇ ਪੈਸੇ, ਪਰ ਇਹਨਾਂ ਤੋਂ ਸਵਾਲ ਵੀ ਸਵਾਲ ਸਵਾਲ ਹਿਸਾਬ ਕਿਤਾਬ ਹੋ ਤਾਂ ਰਹੇ ਸੀ ਆ ਜਦੋਂ ਵਿਜੀਲੈਂਸ ਦੀਆਂ ਕਾਰਵਾਈਆਂ ਹੋਈਆਂ ਨੇ ਇਹਨਾਂ ਤੇ।
ਕੋਈ ਹਿਸਾਬ ਕੋਈ ਸਵਾ ਕੋਈ ਨਹੀਂ ਹੋਇਆ। ਇਹ ਪਿੰਡ ਛੋਟਾ ਪਿੰਡ ਆ, ਇੱਥੇ ਰਿਪੋਰਟ ਬਹੁਤ ਹੁੰਦਾ, ਕੋਈ ਨਹੀਂ ਅੱਜ ਦਾ ਸਾਥ ਹੋਇਆ ਨਾ ਹੋਣਾ।
ਅੱਛਾ।
ਖਾ ਖਾ ਕੇ ਸਰਪੰਚ ਮੈਂਬਰ ਬਣ ਗਏ, ਪੈਸੇ ਜੋੜਦੇ ਆਪਣੇ।
ਹੂੰ
ਕੋਈ ਵੀ ਖਾਤਿਆਂ ਦੇ ਇਹਨਾਂ ਦੇ ਚੈੱਕ ਨਹੀਂ ਹੋ ਰਹੇ ਵੀ ਕਿੱਥੋਂ ਪੈਸਾ ਆ ਰਿਹਾ ਖਾਤੇ ਇਹਨਾਂ 'ਚ। ਜਿਹੜਾ ਸਰਪੰਚ ਬਣਦਾ ਉਹਦਾ ਪਿਛਲਾ ਬਾਇਓਡਾਟਾ ਚੱਕੋ, ਇਹਦੇ ਕੋਲ ਕਿਵੇਂ ਪਹਿਲਾਂ ਕੀ ਸੀ ਔਰ ਇਹਨੇ ਹੁਣ ਦਸ ਪੰਜ ਸਾਲ 'ਚ ਕੀ ਕਮਾਇਆ।
ਆਨਲਾਈਨ ਹੁੰਦਾ ਸਿਸਟਮ, ਜਿਹੜੇ ਪੈਸੇ ਆਉਂਦੇ ਨੇ ਖਾਤੇ 'ਚ ਜਾਂ ਤੁਹਾਡੇ ਕੋਲ ਪੰਚਾਇਤ ਕੋਲ ਕਿੰਨੇ ਪਏ ਨੇ, ਉਹ ਸਿਸਟਮ ਹੁੰਦਾ?
ਉਹੀ ਮੈਂ ਤੁਹਾਨੂੰ ਕਹਿ ਰਿਹਾ ਨਾ, ਜਿਹੜਾ ਸਰਪੰਚ ਹੁੰਦਾ ਜਦੋਂ ਬੱਚੇ ਹੁੰਦੇ ਅੱਗੋਂ ਘਰ ਖਾਤੇ ਦੇ ਅਕਸਰ ਹੁੰਦੇ ਆ ਵੀ ਉਹ ਕੀ ਕਮਾਈ ਕਰ ਰਿਹਾ, ਕਿੱਥੋਂ ਪੈਸੇ ਆਏ ਨੇ ਉਹਦੇ ਖਾਤੇ 'ਚ ਹੋਣ ਨਾ, ਆਪੇ ਰੋਜ਼ਗਾਰ ਖਤਮ ਹੋਏ ਵਧੇਗਾ ਹੀ। ਜਿਵੇਂ ਕਿ ਆਹ ਮੁੰਡਾ ਹੈ, ਬੀਟੈਕ ਕਰੀ ਹੈ ਬੱਚੇ ਨੇ, ਨੌਕਰੀ ਮਿਲਦੀ ਹੈ। ਹੁਣ ਆਰ ਕੇ ਵਿਚਾਰਾ ਬੇਰੁਜ਼ਗਾਰ ਦਾ ਅੱਠ ਹਜ਼ਾਰ ਦਸ ਹਜ਼ਾਰ ਦਸ ਹਜ਼ਾਰ ਲੈ ਰਿਹਾ, ਦਿਹਾੜੀ ਦੱਪਾ ਕਰ ਰਿਹਾ। ਇਹ ਜ਼ਮੀਨ ਵੇਚ ਕੇ ਬਾਹਰ ਹੀ ਜਾ ਰਹੇ ਲੋਕੀ। ਆਪਾਂ ਅਕਾਲੀ congress ਨੂੰ ਆਪਾਂ ਮਾੜੇ ਕਹੀ ਚਲੇ, ਕੋਈ ਪਾਰਟੀ ਵੀਰ ਮਾੜੀ ਨਹੀਂ ਹੈਗੀ। ਮਾੜਾ ਵੀਰ ਆਪਣਾ ਪਿੰਡ ਹੁੰਦਾ ਅਤੇ ਜਾਂ ਜਿਹੜੇ ਪਾਰਟੀ ਪੈਸੇ ਦਿੰਦੇ ਆ ਪਿੱਛੋਂ ਸਰਕਾਰ, ਜਿਹੜੇ ਵੀਡੀਓ ਵੀ ਲਾ ਲਓ ਤੁਸੀਂ, ਜਿਵੇਂ ਕਿ ਜਿਨ੍ਹਾਂ ਨੇ ਦਿੰਦੇ ਨੇ ਗ੍ਰਾਂਟਾਂ ਵੰਡਦੇ ਨੇ, ਸੈਕਟਰੀ ਖਾਂਦੇ ਆ ਜਿਹੜੇ, ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਬਜਟ ਸੁਧਾਰ ਹੋਊਗਾ। ਪਾਰਟੀ ਕੋਈ ਨਹੀਂ ਮਾੜੀ ਹੈਗੀ।
ਆ ਵਿਜੀਲੈਂਸ ਦੀਆਂ ਕਾਰਵਾਈਆਂ ਠੀਕ ਮੰਨਦੇ ਹੋ ਜਦੋਂ ਮਾਨ ਸਰਕਾਰ ਨੇ ਆਉਂਦੇ ਸਾਰ ਕਰੀਆਂ ਨੇ? ਉਹ ਕਹਿੰਦੇ ਸਾਡੇ ਨਾਲ ਪੱਖਪਾਤ ਧੱਕਾ ਕਰ ਰਹੇ ਨੇ।
ਜਿਹੜਾ ਵੀਰ ਖਾਂਦਾ ਉਹਦਾ ਫਸੂਗਾ ਫਸੂਗਾ ਕੋਈ ਬੰਦਾ ਵੀ ਭਾਵੇਂ, ਜਿਹਨੇ ਪੈਸੇ ਖਾਧੇ ਨੇ ਤਾਂ ਕਾਰਵਾਈ ਬਿਲਕੁਲ ਸਹੀ ਹੋ ਰਹੀ ਆ।
ਤੁਹਾਡੇ ਏਰੀਏ 'ਚ ਸਾਰਾ ਕੁਝ ਠੀਕ ਠਾਕ ਹੈ? ਜਿਹੜੇ ਐਮਐਲਏ ਦੀ ਗੱਲ ਕਰੀ ਜਾਵੇ, ਸਾਬਕਾ ਐਮਐਲਏ ਜਾਂ ਮੌਜੂਦਾ?
ਯਾਰ ਐਮ ਐਲ ਏ ਥੋੜ੍ਹਾ ਪੈਸੇ ਖਾਂਦੇ ਆਪ, ਖਾਂਦੇ ਤਾਂ ਅੱਗੋਂ ਸੈਕਟਰੀ ਨੇ ਅਤੇ ਜਿਹੜੇ ਵੀਡੀਓ ਵੀ ਖਾਂਦੇ ਨੇ। ਐਮ ਐਲ ਏ ਤਾਂ ਵਿਚਾਰੇ ਨੇ ਪੈਸੇ ਦੇਣੇ ਆ। ਹੁਣ ਚਲੋ ਆਮ ਆਦਮੀ ਪਾਰਟੀ ਕੰਮ ਕਰਾਇਆ, ਦੇਖੋ ਵਧੀਆ ਸ਼ੈੱਡ ਪਾਇਆ, ਹੁਣ ਇੱਟਾਂ ਲਵਾ ਰਹੇ ਨੇ। congress ਆਈ ਸੀਗੀ ਦਸ ਸਾਲ, ਉਹ ਕਹਿੰਦਾ ਨਾ ਜੀ, ਉਹ ਕਹਿੰਦਾ ਮੈਂ ਸੜਕ ਹੀ ਬਣਾ ਸਕਦਾ। <laughs> ਸਿੱਧੀ ਗੱਲ ਸਾਨੂੰ ਮੈਂ ਕੁਲਜੀਤ ਸਿੰਘ ਨਾਗਰਾ ਕਹਿ ਗਿਆ ਸੀ ਉਹ ਗੁਰਦੁਆਰਾ ਕੋਲ, ਜਦ ਕਿ ਤੇਰਾਂ ਸਾਲ ਬਾਅਦ ਸਾਡੀ ਸੜਕ ਬਣਨ ਲੱਗੀ ਫਿਰ ਹੁਣ।
ਆ ਹੁਣ ਲੱਗੀ ਉਹ ਵੀ ਟਾਈਲਾਂ ਲੱਗ ਲੱਗੀਆਂ ਨੇ, ਸੜਕ ਤਾਂ ਦੂਜੀ ਬਣਨੀ ਚਾਹੀਦੀ ਹੈ।
ਹਾਂ, ਜਿਹੜੀ ਹੁਣ ਟਾਈਲਾਂ ਲੱਗਣ ਗਿਆ ਆ ਵੀ, ਉਹ ਵੀ ਹੁਣ ਆਮ ਆਦਮੀ ਪਾਰਟੀ ਰਾਏ ਲਵਾ ਰਿਹਾ ਸਿੱਧੀ ਆ ਵੀ ਜਦੋਂ ਮੈਂ ਰਾ- ਲਵਾ ਦੇਣਾ, ਕਹਿੰਦਾ ਵੀ ਆਪਣੇ ਥਰੂ ਲਵਾ ਰਿਹਾ, ਕਹਿੰਦਾ ਵੀ ਤਰੀਕੇ ਹੋਣਾ ਕੁਛ, ਹਾਂ ਵੀ ਥੋੜਾ ਵੀ ਕੋਈ ਬਣ ਜੇ।
ਰਾਹ ਸਾਫ਼ ਹੋ ਜਾਊਗਾ।
ਪਰ congress ਦਾ ਹੱਥ ਖੜੇ ਕਰ ਗਿਆ, ਨਾ ਜੀ, ਕਹਿੰਦਾ ਸਾਡੇ ਤੋਂ ਕਹਿੰਦਾ ਲੱਗ ਨਹੀਂ, ਕਹਿੰਦਾ ਨਾ ਮੈਂ ਕਹਿੰਦਾ ਪਵਾ ਸਕਣਾ ਵਾ ਜਿਹੜੀ ਉਹ ਬਜਰੀ ਪਾਈ ਦੀ ਉਹ ਲੁੱਕ ਵਾਲੀ। ਤੇ ਇਹਦੇ 'ਚ ਸਰਕਾਰਾਂ ਦਾ ਕੋਈ ਗਲਤੀ ਨਹੀਂ ਵੀਰ, ਗਲਤੀ ਦਾ ਜਿਹੜੇ ਬੰਦੇ ਦੱਸਦੇ ਨੇ ਇਹਦੇ ਨੇ।
ਹੇਠਲੇ ਪੱਧਰ ਤੇ ਨਹੀਂ ਸਭ ਕੁਝ ਠੀਕ ਠਾਕ। ਧੰਨਵਾਦ। ਕੀ ਨਾਮ ਹੈ ਵੀਰੇ?
ਅਮਰਜੀਤ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ, congress, akalidal, bjp ਕਿ ਆਮ ਆਦਮੀ ਪਾਰਟੀ?
ਨਹੀਂ, ਮੈਨੂੰ ਵੀ ਕੋਈ ਪਸੰਦ ਨਹੀਂ।
ਕੋਈ ਵੀ ਨਹੀਂ?
ਨਹੀਂ।
ਫਿਰ ਵੋਟ ਕਿੱਥੇ ਪਾਉਂਗੇ?
ਨਹੀਂ, ਵੋਟ ਪਾਉਣੀ ਹੀ ਨਹੀਂ ਮੈਂ ਐਤਕੀ।
ਹੈਂ?
ਐਤਕੀ ਵੋਟ ਹੀ ਨਹੀਂ ਪਾਉਣੀ।
ਅੱਛਾ, ਮਤਲਬ ਨਵੀਂ ਵੀ ਦੇਖ ਲਈ?
ਨਹੀਂ ਪਾਉਣੀ। ਨਵੀਂ ਵੀ ਦੇਖ ਲਈ, ਨਵੀਂ ਨੂੰ ਖੁਦ ਪਹਿਲੀ ਵੋਟ ਨਵੀਂ ਨੂੰ ਪਾਈ ਸੀਗੀ, ਕੋਈ ਸੁਧਾਰ ਨਹੀਂ ਕੋਈ।
ਨਵੀਂ ਪਾਰਟੀ ਨਾਲ ਕਦੋਂ ਤੋਂ ਜੁੜੇ ਹੋਏ ਹੋ ਤੁਸੀਂ?
ਨਵੀਂ ਤੋਂ ਬਸ ਜਦੋਂ ਆਈ ਸੀ ਸਰਕਾਰ ਉਦੋਂ ਹੀ।
ਬਾਈ ਬਾਈ ਚ
ਹਾਂਜੀ, ਉਦੋਂ ਹੀ ਮੇਰੀ ਵੋਟ ਬਣੀ ਸੀਗੀ, ਪਹਿਲੀ ਵੋਟ ਉਹਨਾਂ ਨੂੰ ਦਿੱਤੀ। ਉਹੀ ਮੈਂ ਆਪਣੇ ਆਪ ਨੂੰ ਸੋਚਣਾ ਵੀ ਨੁਕਸਾਨ ਕਰ ਲਿਆ ਵੋਟ ਦੇ ਕੇ।
ਉਹ ਕਾਹਤੋਂ, ਮਤਲਬ ਕੀ ਲੱਗਿਆ ਤੁਹਾਡਾ ਕੀ ਕੰਮ ਨਹੀਂ ਹੋਇਆ?
ਵੈਸੇ ਹੀ ਮੈਂ ਕੋਈ ਕੰਮ ਨਹੀਂ ਹੈਗਾ ਪਿੰਡ ਦੇ ਕੋਈ। ਆ ਨਾਲੀਆਂ ਗਲੀਆਂ ਦਾ ਦੇਖ ਲਓ, ਆਹ ਸੜਕ ਦੋ, ਦੋ, ਦੋ ਸਾਲ ਪੱਟੀ ਰੱਖੀ ਹੈ, ਹੁਣ ਬਣਾਉਣ ਲੱਗੇ ਨੇ।
ਨਹੀਂ, ਤਿੰਨ ਚਾਰ ਸੌ ਗਏ, ਚਾਰ ਪੰਜ ਸਾਲ
ਨਹੀਂ ਚੱਲ ਪੱਟੀ ਦਾ ਤਿੰਨ ਦੋ ਸਾਲ।
ਮਤਲਬ ਨਾਲੀਆਂ ਗਲੀਆਂ ਦੀ ਬੈਠੇ ਨੇ ਜੀ ਲੀਡਰ, ਹੈ ਨਾ?
ਹਾਂ, ਨਾ ਸਾਡੇ ਖੇਡਣ ਵਾਸਤੇ ਗਰਾਊਂਡ ਨੇ। ਅਸੀਂ ਕਦੇ ਉੱਥੇ ਖੇਡਦੇ ਹਾਂ, ਕਦੇ ਸਕੂਲ 'ਚ ਖੇਡਦੇ ਹਾਂ, ਕਦੇ ਕਿਤੇ ਖੇਡਦੇ ਹਾਂ। ਜਦੋਂ ਕਣਕਾਂ ਵੱਢੀਆਂ ਗਈਆਂ ਉਦੋਂ ਖੇਡਾਂਗੇ। ਸਾਡੇ ਲਈ ਕੋਈ ਗਰਾਊਂਡ ਨਹੀਂ ਹੈਗਾ ਕੋਈ, ਇਸ ਲਈ ਬਸ।
ਸੋ ਹਾਂ, ਸੌ ਕਿੱਲਾ ਜ਼ਮੀਨ ਸਾਡੇ ਪਿੰਡ 'ਚ ਸ਼ਾਮਲਟ। ਇੱਕ ਬੱਚਿਆਂ ਨੂੰ, ਮੈਂ ਬੁੱਢਾ ਹੋ ਗਿਆ, ਮੇਰੀ ਇਸ ਟਾਈਮ ਉਨਤਾਲੀ ਸਾਲ ਉਮਰ ਹੋ ਗਈ। ਅਸੀਂ ਪੰਚਾਇਤ ਤੋਂ ਗਰਾਊਂਡ ਮੰਗ ਮੰਗ ਥੱਕ ਗਏ ਵੀ ਸਾਨੂੰ ਗਰਾਊਂਡ ਦੇ ਦਿਓ ਬੱਚਿਆਂ ਖੇਡਣ ਖੁੱਡਣ ਵਾਸਤੇ, ਛੋਟੇ ਛੋਟੇ ਜਦ ਏਡੇ ਏਡੇ ਕੁ। ਜਦ ਕਿ ਸਾਡੇ ਕੋਲ ਬੱਚੇ ਵੀ ਗਾਂਹ ਜਵਾਨ ਹੋ ਗਏ ਹੁਣ। ਇਸ ਟਾਈਮ ਮੇਰਾ ਮੁੰਡਾ ਵੀ ਤੇਰਾਂ ਸਾਲ ਦਾ। ਸਾਡੀ ਪੰਚਾਇਤ ਨੇ ਤਾਂ ਗਰਾਊਂਡ ਨਹੀਂ ਛੱਡਿਆ ਹੈਗਾ ਕਿਤੇ ਵੀ, ਵੀ ਜਿਹੜਾ ਬੱਚਿਆਂ ਵਾਸਤੇ ਕੋਈ ਵਾਲੀਬਾਲ ਲਵਾ ਦੇ, ਕੋਈ ਨੈੱਟ ਲਵਾ ਦੇ, ਕੁਛ ਵੀ ਨਹੀਂ ਹੈਗਾ। ਸੌ ਕਿੱਲਾ ਜ਼ਮੀਨ ਹੁੰਦਿਆਂ ਸੁੰਦਿਆਂ ਵੀ ਸਾਡੇ ਨੌਜਵਾਨ ਮੁੰਡਿਆਂ ਨੂੰ ਗਰਾਊਂਡ ਨਹੀਂ ਮਿਲਿਆ ਹਜੇ ਤੱਕ। ਲਾ ਲਓ ਸਾਥ ਕੀ ਇੱਥੇ ਸੁਧਾਰ ਕੀ ਮੰਨਾਂਗੇ ਆਪਾਂ? ਆਪਾਂ ਪਾਰਟੀ ਮਾੜਾ ਕਹਿੰਦੇ ਆ, ਜਦ ਕਿ ਵੀਰੇ ਪਿੰਡ ਦੇ ਵਿੱਚੋਂ ਹੀ ਉੱਠਣਾ ਦਾ ਸਟੈਪ ਵੀ ਪਿੰਡ ਨੂੰ ਆਪਾਂ ਸਵਰਗ ਕਿਵੇਂ ਬਣਾਉਣਾ ਆ। ਨਾਲ ਪਿੰਡ ਪੈਂਦਾ ਨਵੀਂਪੁਰ, ਉੱਥੋਂ ਸਰਪੰਚ ਨੇ ਦੇਖੋ ਜਾ ਕੇ ਪਿੰਡ ਨੂੰ ਸ਼ਹਿਰ ਨੂੰ ਅੱਗੇ ਕਰਤਾ।
ਤੁਹਾਡੀ ਆਬਾਦੀ ਕਿੰਨੀ ਕੁ ਹੈ ਲਗਭਗ ਪਿੰਡ ਦੀ?
ਸਾਡੇ ਯਾਰ ਢਾਈ ਤਿੰਨ ਤਿੰਨ ਸੌ ਬੰਦਾ ਆਉਣਾ ਸਾਰਾ ਟੋਟਲ, ਤਿੰਨ ਚਾਰ ਸੌ ਬੱਚਾ ਸਮਝ ਵੀ ਚਾਰ।
ਇਹ ਮਤਲਬ ਮੈਟਰ ਕੀ ਹੈ? ਪਾਰਟੀ ਪਾਰਟੀ ਦਾ ਬਾਜੀ ਦਾ ਵੀ ਮੈਟਰ ਹੈ ਕੋਈ ਕਿ ਪੈਸੇ ਖੁਰਦ-ਬੁਰਦ ਕਰਨ ਦਾ ਹੀ ਹੈ?
ਵੀਰੇ ਪੈਸੇ ਖੁਰਦ-ਬੁਰਦ ਕਰੀ ਜਾਂਦੇ ਨੇ, ਲਾਉਂਦੇ ਨਹੀਂ ਹੈਗੇ ਚੰਗੇ ਤੇ ਪਾਸੇ। ਆਪ ਵੀ ਆਪਣੀ ਭਲਾ ਜੇ ਦੇਖਣੀ ਵੀ ਕੱਲਾ ਗਰਮ ਕਿਵੇਂ ਕਰਨੀ ਆ। ਸੌ ਕਿੱਲਾ ਜ਼ਮੀਨ ਆ ਵੀਰੇ ਸ਼ਾਮਲਟ, ਸੌ ਕਿੱਲਾ ਕਹਿਣ ਦੀ ਗੱਲ ਆ, ਸੌ ਕਿੱਲਾ ਜੇ ਆਪਾਂ ਦਸ ਦਸ ਹਜ਼ਾਰ ਨੂੰ ਚਲਾਈਏ ਕਿੰਨਾ ਬਣ ਜਾਂਦਾ ਠੇਕਾ? ਦੱਸੋ ਸੀ ਤੁਸੀਂ ਕਿੰਨਾ ਬਣਦਾ ਠੇਕਾ? ਇੱਕ ਕਰੋੜ ਰੁਪਇਆ ਸਾਲ ਦਾ ਸਾਡੇ ਮੇ- ਪਿੰਡ 'ਚ ਘੱਟੋ ਘੱਟ ਵੀ ਸ਼ਾਮਲਾਟ ਜ਼ਮੀਨ ਦਾ ਵੀਰ ਸਾਲਾ ਅੱਸੀ ਲੱਖ ਦੇ ਹੁੰਦੀ ਹੋਣਾ
ਨਹੀਂ, ਮਤਲਬ ਪਿੰਡ ਦੇ ਲੋਕ, ਤੁਸੀਂ ਤਾਂ ਬੋਲ ਰਹੇ ਹੋ, ਹੋਰ ਨਹੀਂ ਬੋਲਦਾ ਕੋਈ?
ਵੀਰੇ। ਹੋਰ ਖਾਣ ਨੂੰ ਮਿਲਦੇ ਨੇ, ਕਿਹੜਾ ਬੋਲੂਗਾ? ਹੁਣ ਜਿਹੜਾ ਜ਼ਮੀਨ ਸ਼ਾਮਲਾਟ ਵਾਹ ਰਿਹਾ ਫ੍ਰੀ ਖਾਤੇ 'ਚ, ਜਿਹਦੇ ਮੋਟਰਾਂ ਨਾਲ ਹੈ, ਫਿਰ ਕੋਈ ਮੋਟਰ ਨਹੀਂ ਲੱਗਣ ਦਿੰਦਾ ਕੋਈ ਵੀ। ਹੁਣ ਬਾਪੂ ਸਾਡਾ ਸੱਤਰ ਲੱਖ ਸੱਤਰ ਹਜ਼ਾਰ ਨੂੰ ਪੈਂਹਠ ਹਜ਼ਾਰ ਨੂੰ ਠੇਕੇ ਲੈ ਰਿਹਾ ਇਸ ਟਾਈਮ। ਇਹ ਕਿਉਂ ਨਹੀਂ ਜ਼ਮੀਨ ਲੈ ਰਿਹਾ ਬੋਲੀ ਲਈ? ਕਿਉਂ? ਕਿਉਂਕਿ ਉੱਥੇ ਮੋਟਰਾਂ ਨਹੀਂ ਹੈਗੀਆਂ।
ਜੇ ਬੋਰ ਨਹੀਂ ਕਰਾ ਕੇ ਦਿੰਦੇ, ਬੋਰ ਕਰਾਉਂਦੇ ਆ, ਕਨੈਕਸ਼ਨ ਦਿੰਦੇ ਹੈਗੇ। ਜਿਹੜੀ ਵੀ ਸਰਪੰਚ ਬੰਦੇ ਅੱਜ ਕੱਲ੍ਹ ਵੀ ਇਹ ਮੋਟਰ ਨਾ ਲਾਓ ਜੀ, ਜੇ ਮੋਟਰ ਲਾਤੀ ਫਲਾਣੇ ਨੇ ਲੈ ਲੈਣੀ ਜ਼ਮੀਨ ਠੇਕੇ ਤੇ, ਫਲਾਣਾ ਲਊਗਾ। ਇਹ ਪਾਰਟੀ 'ਤੇ ਚੱਲਦੇ ਆ। ਇਹ ਛੋਟਾ ਪਿੰਡ ਆ ਵੀਰੇ, ਇੱਥੇ ਨਹੀਂ ਦੇਖਭਾਲ ਨਹੀਂ ਹੋ ਰਹੀ। ਲਾਸਟ ਪਿੰਡ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ।
ਛੋਟਾ ਪਿੰਡ ਹੈ, ਫਿਰ ਤਾਂ ਸਗੋਂ ਵਿਕਾਸ ਜ਼ਿਆਦਾ ਹੋਣਾ ਚਾਹੀਦਾ ਸੀਗਾ ਵੀ ਛੋਟਾ ਜਿਹਾ ਪਿੰਡ ਹੈ, ਪੈਸੇ ਲਾ ਕੇ ਪਰੇ ਕਰਦੇ ਕੰਮ।
ਵਿਕਾਸ ਜ਼ਿਆਦਾ ਚਾਹੀਦਾ ਸੀ। ਹਾਂ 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 ਉਹੀ ਹਾਂ, ਇੱਥੇ ਕੋਈ ਸ਼ੱਕ ਨਹੀਂ ਕਰਦਾ ਵੀ ਇੰਨੇ ਪੈਸੇ ਇੱਥੇ ਆ ਰਿਹਾ
ਹਾਂ,
ਪੈਸੇ ਬਹੁਤ ਹੁੰਦੇ ਨੇ।
ਪਿੰਡ ਦੇ। ਪੈਸੇ ਤਾਂ ਵੀਰੇ ਬਹੁਤ ਦੇ ਰਿਹਾ, ਅਕਾਲੀ ਵੀ ਦਿੰਦੇ ਆ, ਕਾਂਗਰਸ ਵੀ ਦਿੱਤੇ ਨੇ, ਚਲੋ ਮਾੜੇ ਮੋਟੇ ਦਿੱਤੇ ਹੋਣਗੇ ਕਾਂਗਰਸ ਨੇ ਆਪਣੇ ਪਤੀ, ਆਮ ਆਦਮੀ ਪਾਰਟੀ ਦੇ ਰਹੀ ਹੈ ਪੈਸੇ ਤਾਂ।
ਨਹੀਂ, ਜਿਹੜਾ ਇਹ ਐਪਲੀਕੇਸ਼ਨ ਵੀ ਹੈਗੀ ਨੇ ਕੇਂਦਰ ਸਰਕਾਰ ਵੱਲੋਂ ਵੀ ਜਾਂ ਡਿਪਾਰਟਮੈਂਟਾਂ ਵੱਲੋਂ ਵੀ, ਉਹਦੇ ਉੱਤੇ ਸਾਰਾ ਹੁੰਦਾ ਵੀ ਕਦੋਂ ਤੋਂ ਲੈ ਕੇ ਕਿੰਨੇ ਪੈਸੇ ਆਏ ਨੇ, ਤੁਹਾਨੂੰ ਪਤਾ ਹੀ ਲੱਗ ਜਾਣਾ ਕਿੰਨੇ ਕੁ ਲੱਗੇ ਨੇ। ਫਿਰ ਤੁਸੀਂ ਕੋਈ ਇਹਦੇ ਅੱਗੇ ਕ- ਕਹਿੰਦੇ ਨਹੀਂ ਕਿਸੇ ਨੂੰ?
ਵੀਰ ਜੀ ਇਹ ਮੇਰੀ ਗੱਲ ਸੁਣੋ, ਹੁਣ ਇਹਨਾਂ ਨਾਲ ਵਿਹਲੇ ਆਪਾਂ ਹੈਗੇ ਆ, ਜੇ ਆਪਾਂ ਪੁੱਛ ਕੇ ਕਰਾਂਗੇ, ਇਹ ਪੁੱਛ ਕੇ ਤਾਂ ਸਰਕਾਰਾਂ ਕਰਨੀਆਂ ਨੇ, ਜਾਂ ਜਿਵੇਂ ਕਿ ਐਮ ਐਲ ਏ ਕਰਨ ਜਾਂ ਕੋਈ ਵਿਜੀਲੈਂਸ ਵਾਲੇ ਕਰਨ।
ਵਿਜੀਲੈਂਸ, ਵਿਜੀਲੈਂਸ,
ਮੈਂ ਤੁਹਾਨੂੰ ਉਹੀ ਤੁਹਾਨੂੰ ਕਹਿ ਰਿਹਾ, ਜਿਹੜੇ ਸਰਪੰਚ ਬੰਦ ਪਹਿਲਾਂ ਖਾਤਾ ਚੈੱਕ ਕਰੋ ਮਗਰਲਾ, ਪਹਿਲਾਂ ਕੋਈ ਪੈਸੇ ਕਿੰਨੇ ਨੇ, ਹੁਣ ਪੈਸੇ ਕਿੰਨੇ ਬਣਾ ਕੇ ਬੰਦਾ, ਗੱਲ ਮੁੱਕਦੀ ਬਸ।
ਬਿਲਕੁਲ,
ਉਹਦੇ ਪਰਿਵਾਰ ਦੇ ਬੱਚੇ ਹੁੰਦੇ ਆ, ਇੱਕ ਦੋ ਬੱਚਾ, ਮੈਂਬਰਾਂ ਚੈੱਕ ਕਰੋ ਵੀ ਕਿੱਥੇ ਪੈਸੇ ਲਾਏ, ਕਿੱਥੋਂ ਕਢਾਏ, ਕਿੱਥੇ ਆ। ਯਾਰ ਸਭ ਕੋ ਆਨਲਾਈਨ ਸਿਸਟਮ ਆ, ਤਾਂ ਕੋਈ ਸਾਲੇ ਦਾ ਵੱਡੀ ਗੱਲ ਤਾਂ ਹੈ ਨਹੀਂ ਕੋਈ।
ਮਤਲਬ ਅ, ਪੰਚਾਇਤ ਤੋਂ ਲੈ ਕੇ ਉੱਪਰ ਤੱਕ ਕਾਲਾ ਮਾਲਾ ਹੀ ਆ। ਠੀਕ ਹੈ,
ਹਾਂ ਬਸ ਕਹਿੰਦੇ ਜੀ ਵੀਡੀਓ ਪਈ, ਇੱਕ ਕਹਿੰਦਾ ਜੀ ਵੀਡੀਓ ਵੀ ਲੈਂਦਾ ਪੈਸੇ, ਕੋਈ ਕਹਿੰਦਾ ਸਾਈਟੀ ਲੈਂਦਾ ਜੀ, ਕੋਈ ਕਹਿੰਦਾ ਜੀ ਨਰੇਗਾ ਦੀ ਹਾਰੀ ਪੈਂਦੀ ਹੈ ਮੈਡਮ ਉੱਥੇ ਲੈਂਦੀ ਹੈ ਪੈਸੇ ਜੀ, ਹਿੱਸਾ ਮੰਗਦੀ ਜਿੱਦੇ ਹਾਜ਼ਰੀ ਪਾਉਂਦੇ ਹੋ। ਇਹ ਬੜਾ ਕੁਝ ਹੁੰਦਾ।
ਤਾਂ ਹੀ ਅੰਦਰ ਜਾ ਰਹੇ ਨੇ ਫਿਰ ਸਾਰੇ। ਬਾਬਾ ਜੀ, ਕੀ ਨਾਮ ਹੈ ਜੀ?
ਬਲਿਹਾਰ ਸਿੰਘ ਜੀ।
ਤੁਹਾਨੂੰ ਤਾਂ ਕੋਈ ਪਾਰਟੀ ਪਸੰਦ ਹੋਣੀ ਹੈ, ਤੁਸੀਂ ਪਹਿਲਾਂ akalidal ਵੀ ਦੇਖੀ ਹੈ, congress ਵੀ ਦੇਖੀ ਹੈ।
ਇਹੋ ਕੁਝ ਦੱਸਿਆ, ਇਹੋ ਕੁਝ ਹੀ ਜੀ।
ਪਾਰਟੀ ਸੇਮ ਹੀ ਆ ਸਾਰੇ ਵੀਰ, ਪਾਰਟੀ ਪੈਸੇ ਤੇ ਧੱਕੇ ਨੇ ਫੁੱਲ।
ਹੈ ਬੱਬਾ, ਇੱਕੋ ਹੀ ਗੱਲ ਏ, ਕੋਈ ਪਿੰਡ 'ਚ ਤੇ ਏਡੀ ਪਾਰਟੀ ਹੈ ਨਹੀਂ।
ਨਹੀਂ, ਪਿੰਡ ਦੀ ਗੱਲ ਨਹੀਂ ਕਰ ਰਿਹਾ,
ਜਿੱਧਰ ਬਾਣੀਆਂ ਨੇ ਪਿੰਡ ਸਾਰੇ ਇੱਕੋ ਪਾਸੇ ਹੀ ਪਾ ਦੇਣੀਆਂ ਨੇ।
ਇਹ ਤੁਹਾਡੇ ਪਿੰਡ ਦਾ ਸਿਸਟਮ ਹੈ ਵੀ ਇੱਕੋ ਪਾਸੇ ਚੱਲੂਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਨਹੀਂ ਫਿਰ ਵੀ ਮਤਲਬ ਤੁਸੀਂ ਐਂ ਦੱਸੋ, congress ਤੇ akalidal ਦੇਖੇ ਨੇ, ਪ੍ਰਕਾਸ਼ ਬਾਦਲ ਨੂੰ ਵੀ ਪੰਜ ਵਾਰ ਮੁੱਖ ਮੰਤਰੀ ਦੇਖਿਆ, ਕੈਪਟਨ ਨੂੰ ਵੀ ਦੇਖਿਆ, ਉਹ ਠੀਕ ਸੀ ਕਿ ਹੁਣ ਮੌਜੂਦਾ ਚੱਲ ਰਿਹਾ ਭਗਵੰਤ ਮਾਨ ਠੀਕ ਹੈ, ਇਹ ਦੱਸੋ ਬਸ।
ਚਲੋ ਜਿਵੇਂ ਭਗਵੰਤ ਮਾਨ ਬੋਲਦਾ ਸੀ, ਐਡੀ ਗੱਲ ਤੇ ਨਹੀਂ ਉਹਨੇ ਕੀਤੀ। ਚਲੋ ਬੰਦਿਆਂ ਨੇ ਇੱਕ ਨਹੀਂ ਇਤਬਾਰ ਕਰ ਲਿਆ, ਹੁਣ ਵੇਖੋ ਜਿਹੜਾ ਨਵਾਂ ਡੈਂਡੀਗੇਟ ਆਏਗਾ ਉੱਥੇ ਸੋਚਾਂਗੇ ਜੀ ਵੀ ਚਾਹੇ congress ਦਾ ਹੋਵੇ ਜਾਂ ਅਕਾਲੀ ਦਾ ਹੋਵੇ ਜਾਂ ਆਮ ਪਾਰਟੀ ਦਾ ਹੋਵੇ, ਉਸ ਵੇਖਾਂਗੇ ਵੀ ਬੰਦਾ।
ਅੱਛਾ, ਹੂੰ, ਇੱਕ ਬਿਜਲੀ, ਅੱਛਾ, ਮਤਲਬ ਤੁਸੀਂ ਹੁਣ ਕੈਂਡੀਡੇਟ ਦੇਖੋਗੇ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ।
ਹਾਂਜੀ, ਪਾਰਟੀਆਂ ਤਾਂ ਵੇਖ ਹੀ ਲਈਆਂ ਨੇ, ਬੰਦਾ ਵੇਖਾਂਗੇ ਨਿਰਪੱਖ ਬੰਦੇ ਤੋਂ ਪਤਾ।
ਹੂੰ, ਮਤਲਬ ਤੁਸੀਂ ਕੈਂਡੀਡੇਟ ਤੇ ਵਿਸ਼ਵਾਸ ਫੇਰ ਕਰ ਲਿਆ, ਉਹਨੇ ਫੇਰ ਇੱਧਰ ਉੱਧਰ ਕਰਤਾ ਕੰਮ। ਜਿਵੇਂ ਹੁਣ ਤੁਹਾਡੇ ਇੱਧਰ ਗੁਰਪ੍ਰੀਤ ਜੀਪੀ ਬੱਸੀ ਪਠਾਣੇ ਵਾਲਾ, ਉਹ ਆਮ ਆਦਮੀ ਪਾਰਟੀ ਚਲਾ ਗਿਆ, ਤੁਸੀਂ ਮੰਨ ਲਓ ਕੈਂਡੀਡੇਟ ਦੇਖ ਕੇ ਚੁਣ ਲਿਆ, ਉਹ ਫੇਰ ਇੱਧਰ ਉੱਧਰ ਚਲਾ ਗਿਆ, ਫਿਰ ਲੋਕ ਕਿੱਥੇ ਵਿਸ਼ਵਾਸ ਕਰਨਗੇ?
ਹਾਂਜੀ ਹਾਂਜੀ ਇੱਥੇ ਜਿਹੜੇ ਕਿੰਨੇ ਕਿਹੜੀ ਵੀ ਸਰਕਾਰ ਜਾਏਗੀ, ਪ- ਚੰਗੇ ਨੇ ਬੰਦੇ, ਐਸੀ ਗੱਲ ਨਹੀਂ।
ਠੀਕ ਹੈ,
congress ਦਾ ਵੀ ਆਏਗਾ ਕੋਈ ਚੰਗੇ ਨੇ ਬੰਦੇ, ਅਕਾਲੀ ਦਾ ਆਏਗਾ ਤਾਂ ਵੀ, ਇਹ ਆਮ ਪਾਰਟੀ ਦਾ ਵੀ ਆਏਗਾ ਚੰਗਾ ਐਮ ਐਲ ਏ ਚੰਗਾ ਸਾਡੇ ਹਲਕੇ ਦਾ,
ਪਿੰਡ ਦਾ ਨਾਮ ਦਾਲੋ ਮਾਜਰਾ ਹੈ ਨਾ।
ਦਾਲੋ ਮਾਜਰਾ ਜੀ, ਚੰਗੇ ਹਲਕੇ ਦਾ ਬੰਦਾ।
ਤਾਂ ਧੰਨਵਾਦ ਜੀ। ਤਾਂ ਸਾਡੇ ਨਾਲ ਸਨ ਪਿੰਡ ਦਾਲੋ ਮਾਜਰਾ ਦੇ ਬਹੁਤ ਸਾਰੇ ਬਜ਼ੁਰਗ ਨੌਜਵਾਨ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੇ ਅ, ਕੰਮਕਾਰ ਹੋਏ ਨੇ ਮੌਜੂਦਾ ਸਰਕਾਰ 'ਚ। ਹਾਲਾਂਕਿ ਜ਼ਿਆਦਾਤਰ ਲੋਕ ਨੇ ਜਿਹੜੇ ਕਿਸੇ ਵੀ ਪਾਰਟੀ ਤੋਂ ਸੰਤੁਸ਼ਟ ਨਹੀਂ ਹੈਗੇ, ਸਵਾਲ ਚੁੱਕੇ ਜਾ ਰਹੇ ਨੇ ਖਾਸ ਤੌਰ ਦੇ ਉੱਤੇ ਪਿੰਡ ਦੀ ਪੰਚਾਇਤ ਉੱਤੇ ਵੀ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.